ਪਿੰਡ ਧੁਲੇਤਾ ਵਿਖੇ ਅੱਜ ਸਵੇਰ ਵੇਲੇ ਮਾਹੌਲ ਤਣਾਅਪੂਰਨ ਹੋ ਗਿਆ, ਜਦੋਂ ਗੁਰੂ ਰਵਿਦਾਸ ਗੁਰਦੁਆਰਾ ਸਾਹਿਬ ਨਾਲ ਲੱਗਦੀ ਜਗ੍ਹਾ ਨੂੰ ਢਾਹ ਦਿੱਤਾ ਗਿਆ। ਵੱਡੀ ਗਿਣਤੀ ਵਿੱਚ ਵੱਖ-ਵੱਖ ਥਾਣਿਆਂ ਦੀ ਪਹੁੰਚੀ ਪੁਲਿਸ ਨੇ ਪਿੰਡ ਨੂੰ ਛਾਉਣੀ ਵਿੱਚ ਬਦਲ ਦਿੱਤਾ ਤੇ JCB machine ਦੀ ਮਦਦ ਨਾਲ ਕੰਧਾਂ ਵੀ ਢਾਹ ਦਿੱਤੀਆਂ ਗਈਆਂ। ਮੌਕੇ ਤੇ ਬਸਪਾ ਆਗੂ ਤੀਰਥ ਰਾਜਪੁਰਾ, ਖੁਸ਼ੀ ਰਾਮ, ਸੁਖਵਿੰਦਰ ਬਿੱਟੂ ਤੇ ਹੋਰ ਆਗੂ ਪਹੁੰਚੇ, ਜਿਨ੍ਹਾਂ ਨੂੰ ਬੈਰੀਕੇਡ ਲਗਾ ਕੇ ਪੁਲਿਸ ਵੱਲੋਂ ਰੋਕਿਆ ਗਿਆ। ਇਸ ਦੌਰਾਨ ਪੁਲਿਸ ਤੇ ਬਸਪਾ ਆਗੂਆਂ ਵਿਚਕਾਰ ਧੱਕਾ ਮੁੱਕੀ ਵੀ ਹੋਈ। ਪੁਲਿਸ ਵੱਲੋਂ ਕਈ ਬਸਪਾ ਆਗੂਆਂ ਤੇ ਹੋਰ ਜਥੇਬੰਦੀਆਂ ਦੇ ਆਗੂਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਡਿਟੇਨ ਕਰਕੇ ਬੱਸ ਵਿੱਚ ਕਿਸੇ ਅਣਦੱਸੀ ਜਗ੍ਹਾ ਤੇ ਲੈ ਗਏ। ਬਸਪਾ ਆਗੂ ਤੀਰਥ ਰਾਜਪੁਰਾ ਤੇ ਖੁਸ਼ੀ ਰਾਮ ਨੇ ਕਿਹਾ ਕਿ ਇੱਕ ਪਾਸੇ ਸਰਪੰਚ ਗੁਰੂ ਰਵਿਦਾਸ ਕਮਿਊਨਿਟੀ ਹਾਲ ਬਣਾਉਣ ਦਾ ਪੰਚਾਇਤ ਵਿੱਚ ਮਤਾ ਪਾਸ ਕਰਦਾ ਹੈ ਤੇ ਜਦੋਂ ਉਸ ਜਗ੍ਹਾ ਦੀ ਚਾਰਦੀਵਾਰੀ ਕਰ ਲਈ ਜਾਂਦੀ ਹੈ ਤਾਂ ਪ੍ਰਸ਼ਾਸਨ ਨਾਲ ਰਲ ਕੇ ਢਵਾ ਰਿਹਾ ਹੈ। ਇਹ ਸ਼ਰੇਆਮ ਦਲਿਤ ਸਮਾਜ ਨਾਲ ਧੱਕਾ ਹੈ। ਪਿੰਡ ਵਿੱਚ ਹੋਰ ਵੀ ਪੰਚਾਇਤੀ ਜਗ੍ਹਾ ਤੇ ਕਬਜ਼ੇ ਹਨ, ਸਿਰਫ ਦਲਿਤ ਸਮਾਜ ਨੂੰ ਹੀ ਕਿਉਂ ਟਾਰਗੇਟ ਕੀਤਾ ਜਾਂਦਾ ਹੈ? ਜਦੋਂ ਇਸ ਸਬੰਧੀ ਸਰਪੰਚ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਅਸੀਂ ਪਿੰਡ ਦੀ ਜੋ ਵੀ ਪੰਚਾਇਤੀ ਜ਼ਮੀਨ ਤੇ ਕਬਜ਼ੇ ਹੋਏ ਹਨ, ਸਭ ਛੁਡਾਏ ਜਾ ਰਹੇ ਹਨ। ਇਸ ਜਗ੍ਹਾ ਤੇ ਅਸੀਂ ਗਰਾਊਂਡ ਬਣਾਉਣੀ ਹੈ, ਜੋ ਕਿ ਪਿੰਡ ਵਾਸੀਆਂ ਦੀ ਮੰਗ ਸੀ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਧੱਕੇਸ਼ਾਹੀ ਬੰਦ ਕਰੋ! ਬੰਦ ਕਰੋ, ਬੰਦ ਕਰੋ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਧੱਕੇਸ਼ਾਹੀ ਬੰਦ ਕਰੋ! ਬੰਦ ਕਰੋ, ਬੰਦ ਕਰੋ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਸ਼੍ਰੀ ਗੁਰੂ ਰਵਿਦਾਸ ਗੁਰਦੁਆਰੇ ਦੇ ਨਾਲ ਇੱਕ ਥੋੜੀ ਜਿਹੀ ਜਗ੍ਹਾ ਪਈ ਸੀ, ਜਿਹਦੇ ਵਿੱਚ ਪਿੰਡ ਵਾਸੀਆਂ ਦੀ ਮੰਗ ਸੀ ਵੀ ਜਿਹੜੀ ਇਹ ਜਗ੍ਹਾ ਆ ਸ਼੍ਰੀ ਗੁਰੂ ਰਵਿਦਾਸ ਗੁਰਦੁਆਰਾ ਦੇ ਨਾਲ ਮਿਲਾਈ ਜਾਵੇ। ਸਰਪੰਚ ਨਾਲ ਬਹਿ ਕੇ ਗੱਲਬਾਤ ਹੋਈ, BDO ਨਾਲ ਬਹਿ ਕੇ ਗੱਲਬਾਤ ਹੋਈ। ਇਹਨਾਂ ਨੇ ਸਹਿਮਤੀ ਦੇ ਨਾਲ ਉਹ ਪੰਚਾਇਤ ਨੇ ਸਾਨੂੰ ਮਤਾ ਪਾ ਕੇ ਦੇ ਦਿੱਤਾ ਇੱਥੇ ਦੇ ਧੁਲੇਤੇ ਦੇ ਵਸਨੀਕਾਂ ਨੂੰ ਬਈ ਇਹ ਜਿਹੜੀ ਜਗ੍ਹਾ ਤੁਸੀਂ ਵਰਤ ਸਕਦੇ ਆ ਗੁਰੂ ਘਰ ਵਾਸਤੇ। ਮਤਾ ਪਾਉਣ ਤੋਂ ਬਾਅਦ ਉਹਦੀ ਬਾਉਂਡਰੀ ਹੋ ਗਈ, ਓਨੀ ਜਗ੍ਹਾ ਨੂੰ ਗੁਰਦੁਆਰਾ ਸਾਹਿਬ ਦੇ ਨਾਲ ਮਿਲਾ ਲਿਆ ਔਰ ਗੇਟ ਵੀ ਲੱਗ ਗਿਆ, ਸਾਰਾ ਕੁਝ ਹੋ ਗਿਆ। ਅੱਜ ਬਿਨਾਂ ਕਿਸੇ ਨੋਟਿਸ ਤੋਂ ਇੱਥੇ ਪੂਰੇ ਜ਼ਿਲ੍ਹੇ ਦੀ ਫੋਰਸ ਪੁਲਿਸ ਸੱਦ ਕੇ ਸਰਪੰਚ ਨੇ ਜਿਹੜਾ ਉਹ ਗੁਰੂ ਘਰ ਦੀ ਚਾਰ ਦੀਵਾਰੀ ਢਵਾਤੀ। ਤੋ ਸਾਨੂੰ ਕਿਸੇ ਨੂੰ ਵੀ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ, ਨਾ ਪਿੰਡ ਵਾਲੇ ਨੂੰ, ਨਾ ਕਿਸੇ ਹੋਰ ਨੂੰ। ਸਾਨੂੰ ਬਿਨਾਂ ਨੋਟਿਸ ਤੋਂ ਇੱਥੇ ਪੂਰੇ ਜ਼ਿਲ੍ਹੇ ਦੀ ਫੋਰਸ ਨੇ ਆਣ ਕੇ ਪਿੰਡ ਵਾਸੀਆਂ ਨੂੰ ਬੰਦੀ ਬਣਾਇਆ। ਬੰਦੀ ਬਣਾਉਣ ਤੋਂ ਬਾਅਦ ਉੱਥੇ ਬੁਲਡੋਜ਼ਰ ਚਲਾਇਆ। ਸੋ ਮੈਂ ਖਾਸ ਕਰਕੇ ਸ੍ਰੀ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਨੂੰ ਬੇਨਤੀ ਕਰਦਾ ਵੀ ਸਾਡੇ ਗੁਰੂ ਘਰ ਕਿਤੇ ਸੇਫ ਨਹੀਂ ਹੈ। ਸਾਡੇ ਗੁਰੂ ਘਰਾਂ ਦੇ ਲਾਗੇ ਠੇਕੇ ਖੋਲ੍ਹੇ ਜਾ ਰਹੇ ਆ, ਸਾਡੇ ਗੁਰੂ ਘਰਾਂ ਨੂੰ ਢਾਇਆ ਜਾ ਰਿਹਾ। ਆਓ, ਜਿਹੜੇ ਵੀ ਸਾਥੀ ਜਿੰਨੇ ਵੀ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਨੂੰ ਮੰਨਣ ਵਾਲੇ ਆ, ਧੁਲੇਤੇ ਦੀ ਧਰਤੀ ਤੇ ਪਹੁੰਚੋ। ਜੈ ਭੀਮ, ਜੈ ਭਾਰਤ।
ਹਾਂਜੀ, ਧੁਲੇਤੇ ਵਿੱਚ ਪਹੁੰਚੇ, ਕੀ ਮਸਲਾ ਹੈਗਾ ਸਾਰਾ?
ਹਾਂ, ਸਤਿਕਾਰਯੋਗ ਸਾਥੀਓ, ਜੈ ਭੀਮ, ਜੈ ਭਾਰਤ। ਅੱਜ ਪਿੰਡ ਧੁਲੇਤੇ ਵਿੱਚ ਅਚਾਨਕ ਤੜਕਸਾਰ ਹੀ 10 ਕੁ ਵਜੇ ਦੇ ਲਗਭਗ ਪੁਲਿਸ ਦੀਆਂ ਜਿਹੜੀਆਂ ਗੱਡੀਆਂ ਭਾਰੀ ਸੰਖਿਆ ਵਿੱਚ ਪਹੁੰਚੀਆਂ, ਬੀਡੀਓ ਔਰ ਹੋਰ ਇਹਨਾਂ ਦਾ ਆਲਮਾ ਪਹੁੰਚਿਆ, ਜਿੱਥੋਂ ਸਾਨੂੰ ਪਿੰਡ ਦੇ ਲੋਕਾਂ ਨੇ ਫੋਨ ਕੀਤੇ ਕਿ ਬਹੁਤ ਭਾਰੀ ਤਾਦਾਦ ਵਿੱਚ ਪੁਲਿਸ ਔਰ ਸਿਵਲ ਪ੍ਰਸ਼ਾਸਨ ਜਿਹੜਾ ਉਹ ਪਿੰਡ ਧੁਲੇਤੇ ਵਿੱਚ ਪਹੁੰਚ ਗਿਆ। ਔਰ ਬੜੀ ਹੈਰਾਨੀ ਵਾਲੀ ਗੱਲ ਆ ਕਿ ਬਿਨਾਂ ਕੋਈ ਨੋਟਿਸ ਤੋਂ, ਬਿਨਾਂ ਕੋਈ ਜਾਣਕਾਰੀ ਤੋਂ, ਗੁਰੂ ਰਵਿਦਾਸ ਪ੍ਰਬੰਧਕ ਕਮੇਟੀ ਨੂੰ ਕੋਈ ਵੀ ਕਿਤੇ ਪੱਖ ਸੁਣਨ ਤੋਂ ਬਿਨਾਂ ਹੀ ਇਹ ਆ ਕੇ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਜਿਹੜਾ ਗ੍ਰਾਮ ਪੰਚਾਇਤ ਧੁਲੇਤਾ ਨੇ ਇੱਕ 10/4/2025 ਨੂੰ ਮਤਾ ਪਾ ਕੇ ਦਿੱਤਾ, ਉੱਤੇ ਖਸਰਾ ਨੰਬਰ ਵੀ ਲਿਖ ਕੇ ਦਿੱਤਾ, ਕਮੇਟੀ ਨੂੰ ਮਤਾ ਪਾ ਕੇ ਦਿੱਤਾ ਸੀ ਕਿ ਆਹ ਖਸਰਾ ਨੰਬਰ ਇੰਨੇ ਦੀ ਜਗ੍ਹਾ ਜਿਹੜੇ ਵਿੱਚ ਗੁਰੂ ਰਵਿਦਾਸ ਕਮਿਊਨਿਟੀ ਹਾਲ ਬਣਾਇਆ ਜਾਣਾ। ਔਰ ਉਸੇ ਪਿੰਡ ਦੇ ਲੋਕਾਂ ਨੇ ਇਕੱਠੇ ਕੁਝ ਪੈਸੇ ਆਪਣੀ ਪੂੰਜੀ ਚੋਂ ਇਕੱਠੇ ਕਰਕੇ ਉਸ ਜਗ੍ਹਾ ਦੀ ਚਾਰ ਦੀਵਾਰੀ ਕੀਤੀ, ਗੇਟ ਲਗਾਇਆ। ਔਰ ਅੱਜ ਅਚਾਨਕ ਪੁਲਿਸ ਨੇ ਆ ਕੇ ਧੱਕੇਸ਼ਾਹੀ ਨਾਲ ਉੱਥੇ ਜੇਸੀਬੀ ਚਲਾ ਕੇ ਬਿਨਾਂ ਕਿਸੇ ਨੋਟਿਸ ਤੋਂ ਉਹਨੂੰ ਢਾਹ ਢੇਰੀ ਕੀਤਾ। ਔਰ ਉੱਥੇ ਗੁਰੂ ਰਵਿਦਾਸ ਮਹਾਰਾਜ ਦਾ ਜਿਹੜਾ ਬੋਰਡ ਵੀ ਲੱਗਾ ਸੀ ਗੁਰੂ ਰਵਿਦਾਸ ਭਵਨ ਦਾ, ਕਮਿਊਨਿਟੀ ਹਾਲ ਦਾ, ਉਹ ਵੀ ਖੁਰਦ-ਬੁਰਦ ਕਰ ਦਿੱਤਾ। ਗੁਰੂ ਰਵਿਦਾਸ ਮਹਾਰਾਜ ਦਾ ਬਹੁਤ ਨਿਰਾਦਰ ਕੀਤਾ ਪੁਲਿਸ ਪ੍ਰਸ਼ਾਸਨ ਨੇ ਔਰ ਬੀਡੀਓ ਔਰ ਤਹਿਸੀਲਦਾਰ ਸਾਹਿਬ ਜਿੰਨੇ ਵੀ ਉੱਥੇ ਪਹੁੰਚੇ ਆ। ਔਰ ਇਸ ਤੋਂ ਪਹਿਲਾਂ ਬਟਾਲਾ ਦੇ ਵਿੱਚ ਸਰਕਾਰ ਦੇ ਇਸ਼ਾਰੇ ਤੇ ਸੰਤ ਕਬੀਰ ਮਹਾਰਾਜ ਦਾ ਗੁਰਦੁਆਰਾ ਸਾਹਿਬ ਢਾਹ ਢੇਰੀ ਕੀਤਾ ਔਰ ਖੁਰਾਲਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਸ਼ਰਾਬ ਦੇ ਠੇਕੇ ਖੋਲ੍ਹੇ ਸਰਕਾਰ ਨੇ। ਔਰ ਸਰਕਾਰ ਦੀ ਐਡੀ ਮਾੜੀ ਸੋਚ ਗੁਰੂ ਰਵਿਦਾਸ ਪ੍ਰਤੀ, ਦਲਿਤ ਸਮਾਜ ਪ੍ਰਤੀ, ਸਾਡੇ ਮਹਾਂਪੁਰਸ਼ਾਂ ਪ੍ਰਤੀ ਆ ਕਿ ਉਹਦੀ ਅਤੀ ਨਿੰਦਣਯੋਗ ਇਹ ਘਟਨਾ ਆ। ਔਰ ਅਸੀਂ ਬਹੁਜਨ ਸਮਾਜ ਪਾਰਟੀ ਦੀ ਤਰਫੋਂ ਪੰਜਾਬ ਸੰਭਾਲੋ ਮੁਹਿੰਮ ਜਿਹੜੀ ਮਾਨਯੋਗ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਜੀ ਨੇ ਪੂਰੇ ਪੰਜਾਬ ਚਲਾਈ ਆ, ਉਹਦੇ ਤਹਿਤ ਸੰਗਤ ਨੂੰ ਅਪੀਲ ਕਰਦੇ ਹਾਂ ਕਿ ਇਸ ਸਰਕਾਰ ਨੂੰ ਮੂੰਹ ਤੋੜਵਾਂ ਜਵਾਬ ਦੇਣ ਦੇ ਲਈ ਧੁਲੇਤੇ ਦੀ ਧਰਤੀ ਤੇ ਪਹੁੰਚੀਏ ਔਰ ਉੱਥੇ ਆਪਣੇ ਗੁਰੂ ਰਵਿਦਾਸ ਮਹਾਰਾਜ ਦਾ ਸਨਮਾਨ ਦੇ ਲਈ ਆਪਾਂ ਮੈਦਾਨ ਵਿੱਚ ਆਈਏ। ਔਰ ਇੱਕ ਵਾਰ ਮੈਂ ਫੇਰ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹਦਾ ਪਹਿਲਾਂ ਵੀ ਡਿਸਪਿਊਟ ਚੱਲਦਾ ਸੀ ਔਰ ਗ੍ਰਾਮ ਪੰਚਾਇਤ ਔਰ ਬੀਡੀਓ ਸਾਹਿਬ ਨੇ ਕਮਰੇ ਸੱਦ ਕੇ ਮੇਰੀ ਹਾਜ਼ਰੀ 'ਚ ਇਹ ਡਿਸਪਿਊਟ ਨੂੰ ਖਤਮ ਕਰਨ ਦੇ ਲਈ ਇੱਕ ਮਤਾ ਪੰਚਾਇਤ ਦਾ ਪਵਾ ਕੇ ਗੁਰੂ ਰਵਿਦਾਸ ਕਮੇਟੀ ਦੇ ਮੈਂਬਰਾਂ ਨੂੰ ਦਿੱਤਾ ਹੋਇਆ, ਪਰ ਉਸ ਮਤੇ ਨੂੰ ਵੀ ਟਿੱਚ ਨਹੀਂ ਜਾਣਿਆ ਔਰ ਇਸ ਕਮੇਟੀ ਦਾ ਕੋਈ ਪੱਖ ਨਹੀਂ ਸੁਣਿਆ, ਜੋ ਢਾਹ ਢੇਰੀ ਕਰ ਦਿੱਤਾ। ਔਰ ਹੁਣ ਉੱਥੋਂ ਮਲਬਾ ਵੀ ਹਟਾ ਰਹੀ ਸਰਕਾਰ, ਉਹਨਾਂ ਦੀਆਂ ਇੱਟਾਂ ਵੀ ਲਿਆ ਰਹੀ ਆ। ਔਰ ਮੈਂ ਸੰਗਤ ਨੂੰ ਅਪੀਲ ਕਰਦਾ ਕਿ ਇਸ ਦਾ ਮੂੰਹ ਤੋੜਵਾਂ ਜਵਾਬ ਦੇਣ ਦੇ ਲਈ ਆਪਾਂ ਇਕੱਠੇ ਹੋਈਏ ਔਰ ਗੁਰੂ ਰਵਿਦਾਸ ਕੇ ਸਨਮਾਨ 'ਚ ਆਪਾਂ ਸਾਰੇ ਇਕੱਠੇ ਹੋਈਏ। ਜੈ ਭੀਮ, ਜੈ ਭਾਰਤ।
ਅੱਜ ਜੋ ਵੀ ਤੁਸੀਂ ਦੇਖਦੇ ਪਏ ਆ, ਸਾਰਾ ਇਹ ਮਸਲਾ ਪਿੰਡ ਧੁਲੇਤੇ ਦਾ ਵਿੱਚ ਚੱਲਦਾ ਪਿਆ। ਇਹ ਨਜਾਇਜ਼ ਕਬਜ਼ਾ ਜਿਹੜਾ ਗਰਾਊਂਡ ਦੇ, ਪਲੇ ਗਰਾਊਂਡ ਦੇ ਉੱਪਰ ਹੋਇਆ ਸੀ, ਉਹਨੂੰ ਛੁਡਾਉਣ ਦੇ ਲਈ ਆ। ਇਹ ਪਹਿਲਾਂ ਵੀ ਥੋੜਾ ਚਿਰ, 4 ਮਹੀਨੇ ਪਹਿਲਾਂ ਇਹ ਕਬਜ਼ਾ ਹਟਾਇਆ ਜਾ ਰਿਹਾ ਸੀ, ਉਦੋਂ ਸਾਨੂੰ ਰੋਕਤਾ ਇਹਨਾਂ ਨੇ, ਮੂਹਰੇ ਫੋਟੋਆਂ ਰੱਖਤੀਆਂ ਲਿਆ ਕੇ ਗੁਰੂ ਸਾਹਿਬਾਨਾਂ ਦੀਆਂ ਕੁਝ ਕੁ ਬੰਦਿਆਂ ਨੇ, ਜਦ ਕਿ ਸਾਰਾ ਐਸਸੀ ਸਮਾਜ ਸਾਡੇ ਨਾਲ ਸਹਿਮਤ ਆ ਵੀ ਇੱਥੇ ਗਰਾਊਂਡ ਬਣਨੀ ਚਾਹੀਦੀ ਆ। ਪਹਿਲਾਂ ਵੀ ਪਲੇ ਗਰਾਊਂਡ ਦੀ ਜਗ੍ਹਾ ਇਹ ਵੀ ਇੱਥੇ ਗਰਾਊਂਡ ਬਣਨੀ ਚਾਹੀਦੀ ਆ। ਕੁਝ ਕੁ ਲੋਕਾਂ ਵੱਲੋਂ ਇੱਥੇ ਕੰਧ ਪਾਈ ਜਾ ਰਹੀ ਆ ਵੀ ਬਾਰ-ਬਾਰ ਕੰਧ। ਹੁਣ ਅਸੀਂ ਕਾਨੂੰਨੀ ਕਾਰਵਾਈ ਕਰਕੇ ਡੀਸੀ ਸਾਹਿਬ ਦੇ ਆਰਡਰਾਂ ਹੀ ਇਹ ਕੰਧ ਹੀ ਅੱਜ ਕਬਜ਼ਾ ਲੈਣ ਢਾਹੁੰਦੇ ਪਏ ਸੀਗੇ। ਅੱਜ ਫੇਰ ਇੱਥੇ ਆ ਕੇ ਲੋਕੀ ਬਾਹਰੋਂ ਆ ਕੇ ਦੁਆ ਕਰਦੇ ਪਏ ਆ ਵੀ ਗੁਰਦੁਆਰਾ ਸਾਹਿਬ ਦੀ ਕੰਧ ਢਾਹ ਦਿੱਤੀ। ਸਾਨੂੰ ਆ ਕੇ ਕੋਈ ਉਹਨਾਂ ਦੇ ਵਿੱਚੋਂ ਬੰਦਾ ਆ ਕੇ ਦਿਖਾ ਲੇ ਤਾਂ ਕਿ ਕਿਹੜੀ ਕੰਧ ਗੁਰਦੁਆਰੇ ਸਾਹਿਬ ਦੀ ਢਾਈ ਆ। ਸਾਡਾ ਆਪਣਾ ਗੁਰੂ ਘਰ ਆ, ਗੁਰੂ ਘਰ ਦੀ ਕੰਧ ਨੂੰ ਕੋਈ ਨਹੀਂ ਛੇੜ ਸਕਦਾ। ਉਹ ਅਲੱਗ ਇੱਕ ਸਾਈਡ ਤੇ ਕੰਧ ਆ ਗੁਰੂ ਸਾਹਿਬ ਦੀ। ਜਦ ਕਿ ਇਹਨਾਂ ਨੇ ਇੱਧਰ ਕਬਜ਼ਾ ਕਰਨ ਦੇ ਮਾਰਿਆਂ ਨੇ, ਬਣਾਉਣ ਦੇ ਮਾਰਿਆਂ ਨੇ, ਕੁਝ ਕੁ ਬੰਦਿਆਂ ਨੇ ਉਹ ਕੰਧ ਢਾਈ ਸੀਗੀ, ਉਹਨਾਂ ਤੇ ਕੋਈ ਕਾਰਵਾਈ ਨਹੀਂ ਇਹਨਾਂ ਨੇ ਕਰਾਈ। ਪਰ ਅਸੀਂ ਇਹ ਕਹਿੰਦੇ ਆ ਵੀ ਸਾਰਿਆਂ ਨੂੰ ਵੀ ਕੋਈ ਵੀ ਇਸ ਚੀਜ਼ ਦੇ ਵਿੱਚ ਗੁੰਮਰਾਹ ਨਾ ਹੋ। ਸਾਡਾ ਐਸਸੀ ਭਾਈਚਾਰਾ ਸਾਡੇ ਨਾਲ ਸਾਰਾ ਸਹਿਮਤ ਆ। ਸਾਡੇ ਕੋਲ ਸਿਰਫ ਦੋ ਗਰਾਊਂਡਾਂ ਪਿੰਡ ਦੀਆਂ, ਇੱਕ ਬਾਹਰਲੇ ਪਾਸੇ ਪਿੰਡ ਦੇ ਗਰਾਊਂਡ ਆ, ਇੱਕ ਇਹ ਅੰਦਰ ਗਰਾਊਂਡ ਆ। ਇਹ ਵੀ ਰਜਿਸਟਰ ਆ, ਉਹ ਵੀ ਗਰਾਊਂਡ ਰਜਿਸਟਰ ਆ। ਪਰ ਫੇਰ ਵੀ ਸਾਨੂੰ ਇੰਨਾ ਦੁੱਖ ਪਰੇਸ਼ਾਨੀ ਆਉਂਦਿਆ ਪਈ ਆ ਬਹੁਤ ਜ਼ਿਆਦਾ। ਬਾਹਰੋਂ ਆ ਕੇ ਲੋਕੀ ਪਰੇਸ਼ਾਨ ਕਰ ਰਹੇ ਆ ਬਾਰ-ਬਾਰ।
ਨਹੀਂ, ਜਿਹੜੀ ਕੋਈ ਕੰਧ ਪਾਈ ਆ ਗਰਾਊਂਡ ਗੁਰੂ ਘਰ ਦੀ ਪਾਈ ਸੀ, ਪਹਿਲਾਂ ਕੋਈ ਮਤਾ ਹੀ ਪਾਇਆ ਸੀਗਾ?
ਜਿਹੜਾ ਮਤਾ ਪਿਆ ਆ, ਉਹ ਇਹ ਆ ਵੀ ਕਮਿਊਨਿਟੀ ਹਾਲ ਇਹਨਾਂ ਨੂੰ ਬਣਾ ਕੇ ਦੇਣਾ ਸੀ। ਇਹ ਕਹਿੰਦੇ ਸਾਨੂੰ ਗੁਰੂ ਰਵਿਦਾਸ ਦੇ ਨਾਂ ਤੇ ਕਮਿਊਨਿਟੀ ਹਾਲ ਬਣਾ ਕੇ ਦਿਓ। ਪਰ ਕਮਿਊਨਿਟੀ ਹਾਲ ਅਸੀਂ ਪਿੰਡ ਦੇ ਵਿੱਚ ਥੋੜ੍ਹਾ ਬਣਾਵਾਂਗੇ।
ਬਣਨਾ ਕਿੱਥੇ ਸੀ ਕਮਿਊਨਿਟੀ ਹਾਲ?
ਕਮਿਊਨਿਟੀ ਹਾਲ ਬਾਹਰਲੇ ਪਾਸੇ ਜੀ, ਸਾਡੇ ਕੋਲ ਪਿੰਡ ਦੇ ਬਾਹਰਲੀ ਫੈਰਨੀ ਤੇ ਸਾਡੇ ਕੋਲ ਜਗ੍ਹਾ ਆ, ਉੱਥੇ ਬਣਨਾ ਕਮਿਊਨਿਟੀ ਹਾਲ।
ਪੰਚਾਇਤ ਨੇ ਕੋਈ ਮਤਾ ਤਾਂ ਨਹੀਂ ਪਾਇਆ?
ਨਹੀਂ ਜੀ, ਇਹਨਾਂ ਨੇ ਸਾਡੇ ਤੋਂ ਪਹਿਲਾਂ ਜਿਹੜਾ ਮਤਾ ਪਵਾਇਆ, ਇਹਨਾਂ ਨੇ ਸ਼ੈੱਡ ਬਣਾਈ ਆ ਪੰਚਾਇਤ ਦੇ ਥਾਂ ਦੇ ਵਿੱਚ।
ਉਹ ਕਹਿੰਦੇ
ਇਹ ਕਹਿੰਦੇ ਅਸੀਂ ਉਹਨੂੰ ਕਮਿਊਨਿਟੀ ਹਾਲ ਬਣਾਉਣਾ ਆ।
ਉਹ ਕਹਿੰਦੇ ਖਸਰਾ ਨੰਬਰ ਇਹ ਪੈਂਦਾ ਆ ਜਿਹੜਾ ਕਮਿਊਨਿਟੀ ਹਾਲ।
ਹਾਂਜੀ, ਉਹ ਸ਼ੈੱਡ ਸਾਡੇ ਖਸਰੇ ਨੰਬਰ 'ਚ ਹੀ ਆ, 57 43 'ਚ ਹੀ ਆ ਉਹ ਵੀ। ਜੇ ਅਸੀਂ ਕਹੀਏ ਨਾ ਵੀ ਸ਼ੈੱਡ ਉਹ ਦੂਜਾ, ਉਹ ਵੀ 57 43 ਦੇ ਵਿੱਚ ਆਉਂਦੀ ਆ। ਜਿਹੜੀ ਗੁਰਦੁਆਰੇ ਦੀ ਜਗ੍ਹਾ ਉਹ ਤਾਂ ਬਹੁਤ ਥੋੜੀ ਆ। ਜਿਹੜੀ ਗੁਰਦੁਆਰੇ ਦੀ ਜਗ੍ਹਾ ਉਹ ਤਾਂ ਬਹੁਤ ਥੋੜੀ ਆ।
ਕਿੰਨੇ ਕੁ ਹੋਰ ਕੋਈ ਪਿੰਡ ਵਿੱਚ ਇਦਾਂ ਦੇ ਕਬਜ਼ੇ ਆ?
ਪਿੰਡ 'ਚ ਕਬਜ਼ੇ ਤਾਂ ਹੈਗੇ ਜੀ ਪੰਜ ਛੇ ਜਗ੍ਹਾ ਆ। ਅਸੀਂ ਤਿੰਨ ਕਬਜ਼ੇ ਹੀ ਇਹਦੇ ਥਾਣੇ ਤਿੰਨ ਕਬਜ਼ੇ ਹੀ ਛੁਡਾ ਲਏ ਆ ਜੀ।
ਉਹ ਕਿਹੜੇ ਹੋਰ ਕਿਹੜੇ?
ਬੀਡੀਓ ਮੈਡਮ ਦੇ ਥਰੂ।
ਕਿਹੜੇ ਕਿਹੜੇ ਛੁਡਾਏ ਹੋਰ?
ਹਾਂਜੀ।
ਹੋਰ ਕਿਹੜੇ?
ਇੱਕ ਆਪਣੇ ਬਾਹਰਲੇ ਪਾਸੇ ਅਖਾੜੇ ਦੇ ਲਾਗੇ ਆ ਜਗ੍ਹਾ ਆਪਣੀ, ਉੱਥੇ ਸਫੈਦੇ ਲੱਗੇ ਹੋਏ ਆ, ਉਹ ਅਸੀਂ ਛਡਾਈ ਆ। ਹਾਂਜੀ।
ਤੁਸੀਂ ਆਪ ਬੋਲੇ ਸੀ ਵੀ 29 ਖੱਤੇ ਪੰਚਾਇਤੀ ਆ।
ਹਾਂਜੀ, ਜਿਹੜੇ ਪੰਚਾਇਤੀ, ਮੇਰੀ ਗੱਲ, 29, 28 ਖੱਤੇ ਆ। 28 ਖੱਤੇ ਆ, ਆਨਲਾਈਨ ਜਿਹੜੇ ਬੋਲਦੇ, ਉਹਦੇ ਵਿੱਚ ਆਬਾਦੀ ਦੇ ਵੀ ਆਉਂਦੇ ਆ, ਆਬਾਦੀ ਵਾਲੇ ਘਰ ਵੀ ਉਹਦੇ ਵਿੱਚ ਹੀ ਆ, 28 ਖੱਤਿਆਂ ਦੇ ਵਿੱਚ। ਠੀਕ ਹੈ। ਬਾਕੀ ਜਿਹੜੇ ਵੀ ਹੁਣ ਸਾਨੂੰ ਅਸੀਂ ਇਸ ਚੀਜ਼ ਤੇ ਲੱਗੇ ਹੋਵਾਂ, ਜੇ ਸਾਡੀ ਸਾਰੀ ਨਿਸ਼ਾਨਦੇਹੀ ਹੋ ਜਾਵੇ ਪਿੰਡ ਦੀ, ਫਿਰ ਸਾਨੂੰ ਆਪੇ ਪਤਾ ਲੱਗ ਜਾਣਾ ਸਾਡੀ ਕਿੰਨੀ ਹੈ ਕਿੰਨਾ ਨਹੀਂ। ਜਿੱਥੇ ਜਿੱਥੇ ਸਾਨੂੰ ਪਤਾ ਲੱਗਦੀ ਪਈ ਹੈ ਪੰਚਾਇਤ ਦੀ ਜਗ੍ਹਾ, ਅਸੀਂ ਕਢਾਉਂਦੇ ਪਏ ਆ। ਅਸੀਂ ਆ ਹੁਣ ਹਾਲੇ ਤੇ ਜ਼ਮੀਨ ਚੜਾਈ ਆ, ਉੱਥੇ ਵੀ ਅਸੀਂ ਕਢਾ ਕੇ ਜ਼ਮੀਨ ਚੜਾਈ ਆ। ਪਿਛਲੀ ਵਾਰ ਨਾਲੋਂ ਡੇਢ ਖੱਤਾ ਵੱਧ ਹਾਲੇ ਤੇ ਚੜਿਆ ਜੀ, ਔਨ ਰਿਕਾਰਡ ਆ ਇਹ। ਪਰ ਗੱਲ ਵੀ ਕੋਈ ਸਾਨੂੰ ਕਾਰਨ ਦਊਗਾ ਕੰਮ ਤਾਂ ਹੀ ਹੋਆ। 2 ਸਾਲ, 2 ਸਾਲ ਤਾਂ ਕੱਢਣ, ਹਾਲੇ ਤਾਂ ਕੁਝ ਕੁ ਮਹੀਨੇ ਹੋਏ ਸਾਨੂੰ ਬਣੇ ਨੂੰ। ਆ 4 ਮਹੀਨੇ ਹੋ ਗਏ ਆਹ ਗਰਾਊਂਡ ਛਡਾਉਂਦਿਆਂ ਨੂੰ, ਇਹਨਾਂ ਨੇ ਰੌਲਾ ਪਾਇਆ ਇੰਨਾ ਜ਼ਿਆਦਾ, ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਪਏ ਆ। ਸਰਪੰਚੀ ਕਰਨ ਨੂੰ ਵੀ ਦੂਆ ਬੰਦਾ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਪਏ ਆ ਇਹ। ਐਸਸੀ ਦਾ ਬਰਾਦਰੀ ਦਾ ਦੂਜੇ ਦੇ ਵਿੱਚ ਫਰਕ ਪਾਉਣ ਦੇ ਲਈ ਇਹ ਕੰਮ ਕਰਦੇ ਪਏ ਆ ਬਾਹਰੋਂ ਆ ਆ ਕੇ, ਜਦ ਕਿ ਸਾਡੇ ਪਿੰਡ ਇਦਾਂ ਦਾ ਕੋਈ ਦੂਜਾ ਨਹੀਂ ਹੈਗਾ।
656 ਵੋਟਾਂ ਪਈਆਂ, ਸਾਰੇ ਭਰਾਵਾਂ ਦੀਆਂ ਰਲ ਕੇ ਪਈਆਂ, ਐਸਸੀ ਸਮਾਜ ਦੀਆਂ, ਸਾਰੇ ਜਨਰਲ ਸਾਰੇ ਰਲ ਕੇ ਵੋਟਾਂ ਪਾ ਕੇ ਅਸੀਂ ਜਿੱਤੇ ਆ। ਪਰ ਇਹ ਚੀਜ਼ ਬੜਾ ਸਾਨੂੰ ਦੁਖਦਾਈ ਆਉਂਦੀ ਆ ਵੀ ਜਦੋਂ ਸਾਨੂੰ ਅਸੀਂ ਵੋਟਾਂ ਮੰਗਦੇ ਸੀ, ਬੱਚੇ ਕਹਿੰਦੇ ਸਾਨੂੰ ਗਰਾਊਂਡ ਚਾਹੀਦੀ ਆ, ਵੀ ਸਾਨੂੰ ਗਰਾਊਂਡ ਕਲੀਅਰ ਕਰਾ ਕੇ ਦਿਓ। ਅਸੀਂ ਜਦੋਂ ਗਰਾਊਂਡ ਕਲੀਅਰ ਕਰਨ ਲੱਗੇ, ਇਹਨਾਂ ਨੇ ਮੂਹਰੇ ਲਿਆ ਕੇ ਫੋਟੋਆਂ ਰੱਖ ਕੇ ਕੰਧਾਂ ਪਾਉਣ ਲੱਗ ਪਏ। ਤੁਸੀਂ ਦੱਸੋ ਕਿੱਥੇ ਦਾ ਇਨਸਾਫ ਹੈ? 4 ਮਹੀਨੇ ਹੋ ਗਏ ਇਹਨਾਂ, 4 ਮਹੀਨੇ ਹੋ ਗਏ ਕੰਧ ਪਾਈ ਨੂੰ। ਜਿਹੜੇ ਗੁਰੂ ਘਰ ਦੀ ਕੰਧ ਕਹਿੰਦੇ, ਉਹ ਤਾਂ ਸਾਲਾਂ ਬੱਧੀ ਪਈ ਓ ਆ, ਉਹ ਇੱਕ ਸਾਈਡ ਤੇ ਆ ਕੰਧ, ਤੁਸੀਂ ਮੀਡੀਆ 'ਚ ਲਿਜਾ ਕੇ ਦਿਖਾ ਸਕਦੇ ਆ। ਇਹਨਾਂ ਨੇ ਢਾਈ ਸਮਾਂ ਕਿ ਅੱਜ ਉਹ ਅਸੀਂ ਬਣਾਈ, ਇਹਨਾਂ ਨੇ ਫੇਰ ਢਾਹ ਦਿੱਤੀ। ਜਿਹੜੇ ਅਸੀਂ ਪਲੇ ਗਰਾਊਂਡ ਦਾ ਲਾਉਣਾ ਸੀਗਾ ਬੈਨਰ, ਉਹ ਵੀ ਇਹਨਾਂ ਨੇ ਪਾੜਿਆ ਆ ਕੇ ਇੱਥੇ। ਪੁਲਿਸ ਦੀ ਮੌਜੂਦਗੀ ਦੇ ਵਿੱਚ ਆ ਕੇ ਸਾਰਾ ਕੁਝ ਇਹਨਾਂ ਨੇ ਪਾੜ ਕਰ ਦਿੱਤਾ। ਪਰ ਆਹ ਗੱਲਾਂ ਨਹੀਂ ਸਾਨੂੰ ਚਾਹੀਦੀਆਂ ਜਿਹੜੇ ਫਰਕ ਪਾਉਂਦੇ ਆ ਨਾ, ਗੁਰੂ ਘਰ ਦੇ ਨਾਂ ਤੇ ਬਦਨਾਮ ਕਰਨਾ ਚਾਹੁੰਦੇ ਆ ਪੰਚਾਇਤ ਨੂੰ ਜਾਂ ਕੁਝ ਵੀ। ਅਸੀਂ ਸਾਰਿਆਂ ਦੇ ਸਾਂਝੀ ਪੰਚਾਇਤ ਹੁੰਦੀ ਆ, ਇਦਾਂ ਦਾ ਕੋਈ ਪੱਖਪਾਤ ਨਹੀਂ। ਜੇ ਅਸੀਂ ਉਹਨਾਂ ਦੂਈਆਂ ਬਰਾਦਰੀਆਂ ਤੋਂ ਨਾ ਖੱਤੇ ਛਡਾਵਾਂਗੇ, ਨਾ ਜ਼ਮੀਨਾਂ ਛਡਾਵਾਂਗੇ, ਸਾਨੂੰ ਤਾਂ ਕਹਿਣ। ਅਸੀਂ ਤਾਂ ਬਰਾਦਰੀਆਂ ਦੇ ਵਿੱਚ ਫਰਕ ਪਾਉਂਦੇ ਨਹੀਂ ਹੈਗੇ। ਸਿਰਫ ਅਸੀਂ ਆਪਣੇ ਪੰਚਾਇਤ ਦੀ ਗਰਾਊਂਡ, ਜਿਹੜੀ ਗਰਾਊਂਡ ਹੀ ਮੰਗਦੇ ਪਏ ਆ। ਹਾਲੇ ਤਾਂ ਹੋਰ ਬਹੁਤ ਜਗ੍ਹਾ ਜਿਹੜੀ ਬਗਲੀ ਓ ਆ, ਉਹ ਤਾਂ ਅਸੀਂ ਹਾਲੇ ਗਏ ਨਹੀਂ ਉੱਧਰ ਨੂੰ।